ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰਬਾਣੀ 7 ਚੇਤ ਸ਼ਹਿਨਸ਼ਾਹੀ ਸੰਮਤ 1 ਸਤਸੰਗ ਭਵਨ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰਬਾਣੀ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਓਮ ਓਮ ਰੋਮ ਰੋਮ ਕਰੇ ਪੁਕਾਰ, 3.5 ਕਰੋੜ ਰਿਹਾ ਜਸ ਗਾਈਆ। ਸੱਚੇ ਪਾਤਸ਼ਾਹ ਜੀ ਨੇ ਹਰਬਾਣੀ 'ਚ ਲਿਖਵਾਇਆ ਹੈ ਕਿ ਸਾਡਾ ਰੋਮ ਰੋਮ ਜਿਹੜਾ ਹੈ ਪਰਮਾਤਮਾ ਨੂੰ ਪੁਕਾਰ ਰਿਹਾ ਹੈ ਤੇ ਉਸ ਦਾ ਹੀ ਜਸ ਗਾ ਰਿਹਾ ਹੈ। ਵਿਸ਼ਵ ਰੂਪ ਸਰਬ ਸੰਸਾਰ, ਨੌ ਖੰਡ ਪ੍ਰਿਥਵੀ ਸੱਤ ਦੀਪ, ਮਾਨਵ ਇੱਕੋ ਨਜ਼ਰੀ ਆਈਆ। ਤੇ ਉਹ ਕੀ ਕਹਿ ਰਿਹਾ ਹੈ ਕਿ ਸਾਰਾ ਸੰਸਾਰ ਜਿਹੜਾ ਆ, ਸਾਰਾ ਵਿਸ਼ਵ ਜਿਹੜਾ ਆ, ਉਹ ਇੱਕ ਹੀ ਹੈ ਤੇ ਉਸ ਦੇ ਉੱਪਰ ਨੌ ਖੰਡ ਹਨ ਤੇ ਪ੍ਰਿਥਵੀ ਦੇ ਉੱਤੇ ਸੱਤ ਦੀਪ ਹਨ ਤੇ ਉਹਦੇ ਵਿੱਚ ਜਿਹੜਾ ਮਾਨਵ ਵੀ ਹੈ, ਇਨਸਾਨ ਵੀ ਹੈ ਜਿਹੜਾ, ਉਹ ਵੀ ਇੱਕੋ ਹੀ ਨਜ਼ਰ ਆ ਰਿਹਾ ਹੈ। ਅੰਤਰ ਆਤਮ ਕਰਕੇ ਵੇਖੋ ਵਿਚਾਰ, ਪਰਦਾ ਦੁਈ ਦਵੈਤ ਉਠਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਲਿਖਵਾਇਆ ਹੈ ਕਿ ਅਸੀਂ ਵੀ ਆਪਣੀ ਅੰਤਰ ਆਤਮਾ ਨਾਲ ਵਿਚਾਰ ਕਰਕੇ ਦੇਖੀਏ ਤੇ ਆਪਣਾ ਜਿਹੜਾ ਦੁਈ ਦਵੈਤ ਦਾ ਪਰਦਾ ਹੈ, ਜਿਹੜੇ ਸਾਡੇ ਆਪਸ 'ਚ ਡਿਫਰੈਂਸਿਸ ਦਾ ਪਰਦਾ ਹੈ, ਜਿਹੜਾ ਊਚ ਨੀਚ ਦਾ, ਉਸ ਨੂੰ ਦੂਰ ਕਰਕੇ ਦੇਖੀਏ ਕਿ ਜੇ ਸਾਰਾ ਸੰਸਾਰ ਵੀ ਇੱਕ ਹੈ ਤੇ ਉਸ ਦੇ ਵਿੱਚ ਜਿੰਨੇ ਵੀ ਮਾਨਵ ਹਨ, ਉਹਨਾਂ ਦਾ ਵੀ ਸਾਰਿਆਂ ਦਾ ਇੱਕ ਹੀ ਰੂਪ ਨਜ਼ਰ ਆ ਰਿਹਾ ਹੈ। ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਅਸੂਲ ਨੰਬਰ 6 ਵਿੱਚ ਵੀ ਸਾਨੂੰ ਲਿਖਵਾਇਆ ਹੈ ਕਿ ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ ਹੈ। ਤੋ ਇਸ ਦਾ ਮਤਲਬ ਵੀ ਇਹੀ ਬਣਦਾ ਹੈ ਕਿ ਇਹ ਸੰਸਾਰ ਵੀ ਇੱਕ ਹੈ ਤੇ ਉਸ ਤੇ ਰਹਿਣ ਵਾਲੇ ਮਾਨਵ ਵੀ ਇੱਕ ਹਨ, ਤੇ ਇਸ ਕਰਕੇ ਸਾਰੀ ਮਾਨਵ ਜਾਤੀ ਜਿਹੜੀ ਉਸ ਨੂੰ ਅਸੀਂ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ ਹੈ। ਇਹ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ। ਸਭ ਦਾ ਮਿੱਤਰ ਪਿਆਰਾ ਮੀਤ ਏਕਾ ਏਕ ਓੰਕਾਰ, ਜਿਸ ਦੀ ਸੱਚੀ ਸ਼ਹਿਨਸ਼ਾਹੀਆ। ਤੇ ਉਹ ਪਰਮੇਸ਼ਰ ਪਿਆਰਾ ਜਿਹੜਾ ਉਹ ਇੱਕ ਹੀ ਹੈ। ਜੇ ਮਾਨਵ ਇੱਕ ਹੈ ਤੇ ਪਰਮਾਤਮਾ ਵੀ ਇੱਕ ਹੈ ਤੇ ਉਸ ਦੀ ਹੀ ਸੱਚੀ ਸ਼ਹਿਨਸ਼ਾਹੀ, ਸੱਚੀ ਹਕੂਮਤ ਚੱਲਦੀ ਹੈ।
ਲਾ ਸ਼ਰੀਕ ਪਰਵਰਦਿਗਾਰ ਨੂਰ ਨੂਰਾਨਾ ਨਜ਼ਰੀ ਆਈਆ। ਤੇ ਉਹ ਪਰਮੇਸ਼ਰ ਪਿਆਰਾ ਜਿਹੜਾ ਪਰਵਰਦਿਗਾਰ ਹੈ, ਉਹ ਲਾ ਸ਼ਰੀਕ ਹੈ ਔਰ ਉਸ ਦਾ ਜਿਹੜਾ ਨੂਰ ਹੈ, ਸਾਰੀ ਦੁਨੀਆ ਤੇ ਸਾਰੇ ਵਿਸ਼ਵ ਦੇ ਉੱਤੇ ਹੀ ਨਜ਼ਰ ਆਉਂਦਾ ਹੈ। ਕੂੜੀ ਕਿਰਿਆ ਹਉਮੈ ਹੰਗਤਾ ਮਾਇਆ ਮਮਤਾ ਕਰੋ ਖੁਆਰ, ਹੰਗ ਬ੍ਰਹਮ ਗ੍ਰਹਿ ਮੰਦਰ ਵੇਖ ਵਖਾਈਆ। ਤੇ ਆਪਣੇ ਵਿੱਚੋਂ ਜਿਹੜੀ ਅਸੀਂ ਜਿਹੜੀ ਆ ਕੂੜੀ ਕਿਰਿਆ, ਹਉਮੈ ਹੰਕਾਰ ਜਿਹੜਾ, ਉਸ ਨੂੰ ਕੀ ਕਰਨਾ? ਖੁਆਰ ਕਰਨਾ, ਖਤਮ ਕਰਨਾ। ਤੇ ਸਾਡਾ ਜਿਹੜਾ ਗ੍ਰਹਿ ਮੰਦਰ ਆ, ਕਾਇਆ ਮੰਦਰ ਆ, ਉਸ ਦੇ ਅੱਗੇ ਅੰਦਰ ਜਿਹੜਾ ਹੰਗ ਬ੍ਰਹਮ ਜਿਹੜਾ ਆ, ਉਹਦਾ ਮੰਦਰ ਜਿਹੜਾ ਸਾਨੂੰ ਆਪਣੇ ਆਪ ਹੀ ਨਜ਼ਰ ਆਏਗਾ ਕਿ ਸਾਡੀ ਆਤਮਾ ਤੇ ਪਰਮਾਤਮਾ ਦਾ ਜਿਹੜਾ ਗ੍ਰਹਿ ਮੰਦਰ ਆ, ਉਹ ਸਾਨੂੰ ਆਪਣੇ ਆਪ ਹੀ ਨਜ਼ਰ ਆਉਣ ਲੱਗ ਜਾਏਗਾ। ਜੋ ਆਦਿ ਜੁਗਾਦਿ ਜੁਗ ਚੌਕੜੀ ਖੇਲ ਖੇਲੇ ਅਗੰਮ ਅਪਾਰ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਆਪ ਹੰਢਾਈਆ। ਤੇ ਉਹ ਜੁਗਾਂ ਜੁਗਾਂ ਤੋਂ ਆਪਣਾ ਜਿਹੜਾ ਖੇਲ ਕਰ ਰਿਹਾ ਵਾ, ਉਹ ਉਹਦਾ ਅਗੰਮ ਹੈ, ਅਪਾਰ ਆ। ਤੇ ਉਹ ਸਾਰੇ ਜਿਹੜੇ ਸ੍ਰਿਸ਼ਟੀ ਦੇ ਉੱਤੇ ਜੋ ਵੀ ਜਿਹੜੇ ਦੁਆਪਰ, ਕਲਯੁਗ ਹੈ, ਸਤਯੁਗ ਹੈ, ਤ੍ਰੇਤਾ ਆ, ਸਮੇਂ ਸਮੇਂ ਤੇ ਉਹ ਆਪਣੀ ਜਿਹੜੀ ਆ ਖੇਲ ਜਿਹੜਾ ਉਹ ਖੇਲਦਾ ਹੈ। 100 ਸਦੀ 20ਵੀਂ ਸ਼ਬਦ ਸੰਦੇਸਾ ਦੇਵੇ ਦੋ ਜਹਾਨ, ਬ੍ਰਹਮੰਡ ਖੰਡ ਪੁਰੀ ਲੋ ਆਕਾਸ਼ ਪਤਾਲ ਆਪਣਾ ਹੁਕਮ ਸੁਣਾਈਆ। ਤੇ ਉਸ ਪਰਮੇਸ਼ਰ ਦਾ ਇੱਥੇ ਵੀ ਤੇ ਉੱਥੇ ਦੋਨਾਂ ਜਹਾਨਾਂ ਵਿੱਚ ਹੀ ਜੋ ਵੀ ਉਸ ਦਾ ਜਿਹੜਾ ਹੁਕਮ ਆ, ਉਹ ਚੱਲਦਾ ਹੈ। ਹਿੰਦੂ ਸਿੱਖ ਈਸਾਈ ਮੁਸਲਮ ਬੋਧੀ ਸਾਰੇ ਕਰੋ ਪਿਆਰ, ਦੂਜਾ ਕੋਇ ਨਜ਼ਰ ਕਿਸੇ ਨਾ ਆਈਆ। ਤੇ ਪਰਮੇਸ਼ਰ ਜੀ ਨੇ ਸਾਨੂੰ ਇਹ ਵੀ ਸ਼ਿਕਸ਼ਾ ਦਿੱਤੀ ਹੈ ਕਿ ਜਿੰਨੇ ਵੀ ਜਿਹੜੇ ਇਨਸਾਨ ਆ, ਉਹ ਸਾਰੇ ਬਰਾਬਰ ਆ ਔਰ ਇੱਕੋ ਜਿਹੇ ਨਜ਼ਰ ਆਉਣੇ ਚਾਹੀਦੇ ਹਨ। ਉਹਨਾਂ ਦੇ ਵਿੱਚ ਸਾਡਾ ਜਿਹੜਾ ਧਰਮਾਂ ਦਾ ਵਖਰੇਵਾਂ ਆ, ਕੋਈ ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ ਹੈ, ਕੋਈ ਬੋਧੀ ਆ, ਉਹ ਬਿਲਕੁਲ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਸਾਨੂੰ ਸਿਰਫ ਉਹਨਾਂ ਦੇ ਨਾਲ ਪਿਆਰ ਹੀ ਨਜ਼ਰ ਆਉਣਾ ਚਾਹੀਦਾ। ਚਾਰ ਵਰਨਾ ਏਕ ਆਧਾਰ, ਛਤਰੀ ਬ੍ਰਾਹਮਣ ਸ਼ੂਦਰ ਵੈਸ਼, ਸਾਚਾ ਨਾਮ ਇੱਕ ਧਿਆਈਆ। ਤੇ ਚਾਰੇ ਵਰਨ ਜਿਹੜੇ ਆ, ਜਿਹਦੇ ਵਿੱਚ ਛਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਆ, ਸਾਰਿਆਂ ਦਾ ਆਧਾਰ ਜਿਹੜਾ ਉਹ ਕੀ ਹੋਣਾ ਚਾਹੀਦਾ? ਸੱਚ ਨਾਮ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਵੇਂ ਯੁੱਗ ਦੀ ਨਵੀਂ ਧਾਰ, ਸੰਤਨ ਸੰਗ ਕੁੜਮਾਈਆ। ਤੇ ਉਹ ਪਰਮੇਸ਼ਰ ਪਿਆਰਾ ਜਿਹੜਾ ਸਾਰੀਆਂ ਜੋਤੀਆਂ ਦਾ ਮਾਲਕ ਹੈ, ਜੋਤ ਸਰੂਪ ਆ, ਤੇ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਇਹ ਸੱਚਾ ਖੇਲ ਜਿਹੜਾ ਨਵੇਂ ਯੁੱਗ ਦੀ ਧਾਰ ਹੋਣੀ ਆ, ਜਿਹਦੇ ਵਿੱਚ ਸੰਤਾਂ ਦੇ ਸੰਗ ਜਿਹੜੀ ਆ ਉਹ ਕੁੜਮਾਈ ਹੋਣੀ ਆ, ਉਹਨਾਂ ਦੇ ਨਾਲ ਸਾਡਾ ਮੇਲ ਮਿਲਾਪ ਹੋਏਗਾ ਤੇ ਤਾਂ ਹੀ ਸਾਡੇ ਵਿੱਚ ਜਿਹੜੀ ਇਹ ਦੁਈ ਦਵੈਤ ਹੈ, ਜਿਹੜਾ ਵਿਕਾਰਾਂ ਦੀ ਮੈਲ ਆ, ਉਹ ਜਿਹੜੀ ਉਹ ਖਤਮ ਹੋਣੀ ਆ। ਆਤਮ ਪਰਮਾਤਮ ਦੇ ਪਿਆਰ ਨਿਜ ਨੈਣ ਸਰਬ ਜਣਾਈਆ। ਤੇ ਸਾਰੇ ਸਾਡੇ ਨਿਜ ਨੈਣ ਜਿਹੜੇ ਆ, ਉਹਨਾਂ ਨੂੰ ਇਹ ਜਣਾਈ ਹੋ ਜਾਣੀ ਹੈ ਕਿ ਸਿਰਫ ਅਸੀਂ ਆਤਮਾ ਤੇ ਪਰਮਾਤਮਾ ਦੇ ਨਾਲ ਹੀ ਪਿਆਰ ਪਾਉਣਾ ਹੈ।
ਰੋਮ ਰੋਮ ਕਹੇ ਸੁਣੋ ਮੇਰਾ ਇੱਕ ਗੀਤ, ਜੀਵਾਂ ਜੰਤਾਂ ਦਿਆਂ ਸੁਣਾਈਆ। ਤੇ ਸਾਡਾ ਰੋਮ ਰੋਮ ਜਿਹੜਾ ਇਹੀ ਗੀਤ ਗਾ ਰਿਹਾ ਤੇ ਸਾਰੇ ਜੀਵਾਂ ਜੰਤਾਂ ਨੂੰ ਵੀ ਉਹੀ ਜਣਾਈ ਕਰਾ ਰਿਹਾ ਹੈ ਕਿ ਕਾਇਆ ਕਾਬਾ ਵੇਖੋ ਸੱਚ ਮਸੀਤ, ਹੁਜਰਾ ਹੱਕ ਏਕ ਖੁਲਾਈਆ। ਤੇ ਉਹ ਪਰਮੇਸ਼ਰ ਨੂੰ ਉਹੀ ਸਾਰੇ ਰੋਮ ਰੋਮ ਜਿਹੜਾ ਇਹੀ ਸਾਰਿਆਂ ਨੂੰ ਜਣਾਈ ਕਰਾ ਰਿਹਾ ਹੈ ਕਿ ਕਾਇਆ ਕਾਬਾ ਜਿਹੜਾ ਆ ਸਾਡਾ ਕੀ ਹੈ, ਸਿਰਫ ਆਤਮਾ ਤੇ ਪਰਮਾਤਮਾ ਦਾ ਮੇਲ ਆ। ਜਿਹੜੀ ਸਾਡੀ ਸੱਚ ਮਸੀਤ ਆ, ਉਹ ਸਾਡਾ ਗ੍ਰਹਿ ਮੰਦਰ ਆ ਤੇ ਉਸੇ ਨੂੰ ਹੀ ਅਸੀਂ ਖੁਲਵਾਉਣਾ ਆ ਤੇ ਉਸੇ ਹੀ ਪਰਮੇਸ਼ਰ ਪਿਆਰੇ ਨੂੰ ਜਿਹੜਾ ਆਪਾਂ ਉਸੇ ਹੀ ਸੱਚੀ ਮਸੀਤ ਵਿੱਚ ਮਿਲਣਾ ਆ। ਮੰਦਰ ਸ਼ਿਵ ਦਵਾਲੇ ਮਠ ਸਦਾ ਅਤੀਤ, ਪੁਰਖ ਅਬਿਨਾਸ਼ੀ ਬੈਠਾ ਡੇਰਾ ਲਾਈਆ। ਤੇ ਜਿਹੜੇ ਮੰਦਰ ਸ਼ਿਵ ਦਵਾਲੇ ਆ, ਜਿਹਦੇ 'ਚ ਆਪਾਂ ਦੇਖਦੇ ਹਾਂ ਕਿ ਪਰਮੇਸ਼ਰ ਉੱਥੇ ਬੈਠਾ ਹੈ, ਇਹ ਸਭ ਬੀਤੇ ਸਮੇਂ ਦੀਆਂ ਗੱਲਾਂ ਆ, ਅਤੀਤ ਦੀਆਂ ਗੱਲਾਂ ਆ। ਜਿਹੜਾ ਪੁਰਖ ਅਵਿਨਾਸ਼ੀ ਹੈ, ਉਹ ਸਾਡੇ ਕਾਇਆ ਮੰਦਰ ਅੰਦਰ ਹੀ ਡੇਰਾ ਲਾ ਕੇ ਬੈਠਾ ਹੈ। ਜਿਸ ਦਾ ਝਗੜਾ ਨਾ ਕੋਇ ਊਚ ਨੀਚ, ਜਾਤ ਪਾਤ ਨਜ਼ਰ ਕੋਇ ਨਾ ਆਈਆ। ਤੇ ਉਸ ਪਰਮੇਸ਼ਰ ਪਿਆਰੇ ਦਾ ਊਚ ਨੀਚ ਦਾ, ਜਾਤ ਪਾਤ ਦਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਨਹੀਂ, ਨਾ ਕੋਈ ਝਗੜਾ ਨਜ਼ਰ ਆ ਰਿਹਾ। ਸਤ ਭਗਵਾਨ ਸਭ ਨਾਲ ਕਰੇ ਪ੍ਰੀਤ, ਗਰੀਬ ਨਿਮਾਣਿਆ ਆਪਣੀ ਗੋਦ ਉਠਾਈਆ। ਤੇ ਉਹ ਸੱਚਾ ਭਗਵਾਨ ਜਿਹੜਾ ਸਾਡੇ ਨਾਲ ਪ੍ਰੀਤ ਕਰਦਾ, ਸੱਚੀ ਪ੍ਰੀਤ ਕਰਦਾ, ਤੇ ਉਹ ਗਰੀਬ ਨਿਮਾਣੇ ਕਿਹੜੇ ਆ? ਜਿਹੜੇ ਉਸ ਦੀ ਸ਼ਰਨ 'ਚ ਆ ਜਾਂਦੇ, ਉਹਦੀ ਓਟ ਆਸਰੇ 'ਚ ਆ ਜਾਂਦੇ ਆ, ਉਹਦੇ ਅੱਗੇ ਢਹਿ ਜਾਂਦੇ ਆ, ਉਹਦੇ ਚਰਨਾਂ ਵਿੱਚ ਆਪਣਾ ਨਿਵਾਸ ਬਣਾ ਲੈਂਦੇ ਆ, ਉਹਨਾਂ ਗਰੀਬ ਨਿਮਾਣਿਆਂ ਨੂੰ ਆਪਣੀ ਉਹ ਗੋਦ ਉਠਾ ਲੈਂਦਾ। ਲੇਖ ਮੁਕਾਵੇ ਹਸਤ ਕੀਟ, ਸ਼ਾਹ ਸੁਲਤਾਨਾ ਰਾਜ ਰਜਾਨਾ ਇੱਕੋ ਘਰ ਦਰਸਾਈਆ। ਤੇ ਉਹ ਪਰਮੇਸ਼ਰ ਪਿਆਰਾ ਜਿਹੜਾ ਉਹ ਊਚ ਨੀਚ ਦਾ ਜਿਹੜਾ ਝਗੜਾ ਆ, ਉਹ ਲੇਖ ਆ, ਉਹ ਖਤਮ ਕਰਕੇ ਤੇ ਸਾਰੇ ਸ਼ਾਹ ਸੁਲਤਾਨ ਰਾਜ ਰਜਾਨ ਜਿਹੜਾ ਉਹਨਾਂ ਨੂੰ ਇੱਕੋ ਹੀ ਘਰ ਵਿਖਾਉਂਦਾ ਹੈ। ਸਦੀ ਅਖੀਰੀ ਰਹੀ ਬੀਤ, ਨਵ ਨੌ ਚਾਰ, ਚਾਰੋਂ ਕੁੰਟ ਰਿਆ ਕੁਰਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਆਪ ਕਮਾਈਆ। ਤੇ ਪਰਮੇਸ਼ਰ ਪਿਆਰਾ ਜਿਹੜਾ ਸਾਰੀਆਂ ਜੋਤੀਆਂ ਦਾ ਮਾਲਕ ਹੈ, ਤੇ ਇਹ ਸਾਰੀ ਉਸ ਦੀ ਕਿਰਪਾ ਦੇ ਨਾਲ ਹੀ ਸਾਰੀ ਸੱਚ ਦੀ ਕਮਾਈ ਜਿਹੜੀ ਹੈ ਹੋਣੀ ਹੈ। ਰੋਮ ਰੋਮ ਕਹੇ ਸੁਣੋ ਜਗ ਸੱਜਣ, ਮੈਂ ਸਭ ਨੂੰ ਦਿਆਂ ਸੁਣਾਈਆ। ਆਤਮ ਪਰਮਾਤਮ ਕਾਇਆ ਮੰਦਰ ਅੰਦਰ ਸਾਚੇ ਤੀਰਥ ਕਰੋ ਮਜਨ, ਦੁਰਮਤ ਮੈਲ ਰਹਿਣ ਕੋਈ ਨਾ ਪਾਈਆ। ਤੇ ਸਾਡਾ ਰੋਮ ਰੋਮ ਕਹਿ ਰਿਹਾ ਹੈ ਕਿ ਸਾਰੇ ਜੱਗ ਵਾਲਿਓ ਸੱਜਣੋ ਸੁਣੋ, ਤੇ ਮੈਂ ਸਭ ਨੂੰ ਸੁਣਾ ਰਿਹਾ ਹਾਂ ਕਿ ਉਸ ਆਤਮ ਪਰਮਾਤਮ ਪਰਮੇਸ਼ਰ ਦਾ ਮੇਲ ਜਿਹੜਾ ਸਾਡੇ ਅੰਦਰ, ਸਾਡੀ ਆਤਮਾ ਪਰਮਾਤਮਾ ਦੇ ਸਾਡੇ ਗ੍ਰਹਿ ਮੰਦਰ ਦੇ ਅੰਦਰ ਬੈਠ ਕੇ ਉਸ ਪਰਮੇਸ਼ਰ ਦੇ ਸੱਚੇ ਦਰਸ਼ਨ ਕਰੋ ਤੇ ਉਸ ਦਾ ਆਨੰਦ ਮਾਣੋ। ਇਹ ਤਾਂ ਹੀ ਹੋ ਸਕਣਾ ਹੈ ਜੇ ਸਾਡੀ ਦੁਰਮਤ ਮੈਲ ਜਿਹੜੀ ਆ ਉਹ ਆਪਣੇ ਆਪ ਹੀ ਖਤਮ ਹੋ ਜਾਏਗੀ। ਗ੍ਰਹਿ ਮੰਦਰ ਸ਼ਬਦ ਅਨਾਦਿ ਧੁਨ ਆਤਮ ਵੱਜਣ, ਅਨਹਦ ਆਪਣਾ ਰਾਗ ਸੁਣਾਈਆ। ਤੇ ਉਸ ਦੇ ਨਾਲ ਜਦੋਂ ਸਾਨੂੰ ਪਰਮੇਸ਼ਰ ਦਾ ਮੇਲ ਸਾਡੇ ਨਾਲ ਹੋ ਜਾਏਗਾ ਤੇ ਸਾਡੇ ਗ੍ਰਹਿ ਮੰਦਰ ਦੇ ਅੰਦਰ ਜਿਹੜਾ ਸਾਡਾ ਉਸ ਦਾ ਅਨਾਦਿ ਧੁਨ ਜਿਹੜੀ ਆਪਣੇ ਆਪ ਹੀ ਵੱਜਣੀ ਸ਼ੁਰੂ ਹੋ ਜਾਏਗੀ ਤੇ ਸਾਨੂੰ ਉਸ ਦਾ ਅਨਹਦ ਰਾਗ ਜਿਹੜਾ ਉਹ ਨਿਰੰਤਰ ਸੁਣਾਈ ਦਿੰਦਾ ਰਹੇਗਾ।
ਆਤਮ ਜੋਤ ਪਰਮਾਤਮ ਵਿੱਚ ਹੋ ਜਾਓ ਮਗਨ, ਦੂਜੀ ਹਿਰਸ ਹਵਸ ਰਹਿਣ ਕੋਈ ਨਾ ਪਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ 'ਚ ਸਾਨੂੰ ਸਿੱਖਿਆ ਦਿੱਤੀ ਹੈ ਕਿ ਇਸ ਆਤਮਾ ਤੇ ਪਰਮਾਤਮਾ ਦਾ ਜਿਹੜਾ ਮੇਲ ਕਰਨਾ ਹੈ ਤੇ ਉਹਦੇ ਵਿੱਚ ਮਗਨ ਹੋ ਜਾਣਾ ਹੈ, ਤੇ ਇਸ ਤੋਂ ਇਲਾਵਾ ਸਾਡੀ ਕੋਈ ਹਿਰਸ ਹਵਸ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ। ਦੁਨੀਆ ਦੇ ਵਿਕਾਰਾਂ ਦੀ, ਜਿਹੜੀ ਈਰਖਾ ਦੀ, ਊਚ ਨੀਚ ਦੀ, ਹੰਕਾਰਾਂ ਦੀ, ਇਹ ਸਾਰੀ ਜਿਹੜੀ ਸਾਡੀ ਹਵਸ ਆ ਉਹ ਅਸੀਂ ਖਤਮ ਕਰਨੀ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਾਚੀ ਰੀਤ ਇੱਕ ਦਰਸਾਈਆ। ਤੇ ਇਹ ਜੋਤ ਜਿਹੜੀ ਜੋਤੀਆਂ ਦਾ ਪਰਮੇਸ਼ਰ ਜਿਹੜਾ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਹੈ, ਸਾਰੀ ਜਿਹੜੀ ਰੀਤੀ ਹੈ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਦਰਸਾਈ ਜਾਣੀ ਹੈ। ਰੋਮ ਰੋਮ ਕਹੇ ਸ੍ਰਿਸ਼ਟ ਸੁਭਾਈ ਇਕੱਠਾ ਕਰਨਾ ਜੱਗ, ਚਾਰੋਂ ਕੁੰਟ ਇੱਕ ਸੰਦੇਸ਼ ਸੁਣਾਈਆ। ਤੇ ਸਾਡਾ ਰੋਮ ਰੋਮ ਕੀ ਕਹਿ ਰਿਹਾ ਕਿ ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਇੱਕ ਜਗ੍ਹਾ ਦੇ ਉੱਤੇ ਇਕੱਠਾ ਜਿਹੜਾ ਉਹ ਜੱਗ ਕਰਨਾ ਤੇ ਚਾਰੋਂ ਕੁੰਟੇ ਉਹ ਜਿਹੜਾ ਉਹ ਸੰਦੇਸ਼ਾ ਸੁਣਾਉਣਾ ਹੈ, ਜਿਸ ਦੇ ਵਿੱਚ ਜਿਹੜੀ ਨੌ ਖੰਡ ਪ੍ਰਿਥਵੀ ਜੋ ਘਰ ਘਰ ਲੱਗੀ ਅੱਗ, ਦੂਈ ਦਵੈਤ ਰਹਿਤ ਪਾਈਆ। ਤੇ ਉਸ ਦੇ ਵਿੱਚ ਕੀ ਕਰਨਾ ਕਿ ਜਿਹੜੀ ਪ੍ਰਿਥਵੀ ਦੇ ਉੱਤੇ ਨੌਵਾਂ ਖੰਡਾਂ ਦੇ ਵਿੱਚ ਸਾਡੇ ਘਰ ਘਰ ਜਿਹੜੀ ਦੂਈ ਦਵੈਤ ਦੀ, ਡਿਫਰੈਂਸਸ ਦੀ ਅੱਗ ਲੱਗੀ ਹੋਈ ਆ, ਉਸ ਨੂੰ ਆਪਾਂ ਕੀ ਕਰਨਾ ਤੇ ਉਹਦੇ ਨਾਲ ਹੀ ਜਿਹੜੀ ਸਾਰੀ ਸ੍ਰਿਸ਼ਟੀ ਜਿਹੜੀ ਉਹ ਤਪ ਰਹੀ ਆ। ਤਿੰਨਾਂ ਕਾਰਨ ਸੰਤ ਸੁਹੇਲੇ ਮਿਲ ਮਿਲ ਕਰਨ ਇਕੱਠ, ਸੰਗਠਨ ਇੱਕੋ ਰਹੇ ਬਣਾਈਆ। ਤੇ ਸਾਰੇ ਸੰਤ ਸੁਹੇਲੇ ਪਰਮੇਸ਼ਰ ਨੂੰ ਮੰਨਣ ਵਾਲੇ ਆ ਜਿਹੜੇ, ਉਹ ਸਾਰੇ ਜਿਹੜੇ ਇਕੱਠੇ ਹੋ ਕੇ ਕੀ ਕਰਦੇ, ਇੱਕ ਜਗ੍ਹਾ ਤੇ ਇਕੱਠ ਕਰਦੇ ਆ, ਸਤਸੰਗ ਕਰਦੇ ਆ, ਉਸ ਪਰਮੇਸ਼ਰ ਦਾ ਨਾਮ ਲੈਂਦੇ ਆ ਤੇ ਸਾਰਿਆਂ ਨੂੰ ਇਹੋ ਹੀ ਸਿੱਖਿਆ ਦਿੰਦੇ ਆ ਕਿ ਸਾਰਿਆਂ ਨੇ ਇਕੱਠੇ ਹੋ ਕੇ ਬੈਠਣਾ ਆ ਤੇ ਉਸ ਪਰਮੇਸ਼ਰ ਦੀ ਓਟ ਵਿੱਚ ਬੈਠਣਾ ਹੈ। ਸਭ ਦੇ ਅੰਦਰ ਪ੍ਰਗਟ ਕਰਨੀ ਬ੍ਰਹਮ ਮਤ, ਕੂੜੀ ਕਿਰਿਆ ਦੇਣੀ ਕਢਾਈਆ। ਤੇ ਸਾਰਿਆਂ ਨੇ ਇਕੱਠੇ ਹੋ ਕੇ ਕੀ ਕਰਨਾ ਆ? ਸਾਰਿਆਂ ਨੇ ਉਹ ਪਰਮੇਸ਼ਰ ਦੀ ਮੱਤ ਜਿਹੜੀ ਉਹਨੇ ਸਾਨੂੰ ਦਿੱਤੀ ਆ ਕਿ ਕੂੜੀ ਕਿਰਿਆ ਤੋਂ ਬਾਹਰ ਹੋਣਾ ਆ ਤੇ ਪਰਮਾਤਮਾ ਦਾ ਮੇਲ ਕਰਨਾ, ਆਪਣੀ ਆਤਮਾ ਦੇ ਨਾਲ ਆਤਮ ਪਰਮਾਤਮਾ ਦਾ ਮੇਲ ਹੋਣਾ ਹੈ, ਉਸ ਤੋਂ ਅਗਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ। ਇਹ ਸਾਰੀਆਂ ਜਿਹੜੀਆਂ ਕੂੜੀ ਕਿਰਿਆਵਾਂ ਜਿਹੜੀਆਂ ਉਹ ਸਾਡੇ ਚੋਂ ਕਢਵਾਉਣੀਆਂ, ਤਾਂ ਹੀ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਦੀਨ ਮਜ਼ਹਬ ਦੇ ਝਗੜੇ ਪਿੱਛੇ ਕੋਈ ਨਾ ਉਬਲੇ ਰਤ, ਹਾਹਾਕਾਰ ਨਾ ਕੋਈ ਲੁਕਾਈਆ। ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਆ ਕਿ ਜੇ ਸਾਡੇ ਚੋਂ ਦੂਈ ਦਵੈਤ ਖਤਮ ਹੋਏਗੀ ਤੇ ਤਾਂ ਹੀ ਅਸੀਂ ਜਿਹੜੀ ਇਹ ਆਲੇ ਦੁਆਲੇ ਜਿਹੜੀ ਲੋਕਾਈ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ ਤੇ ਇੰਨੇ ਝਗੜੇ ਵਧੇ ਹੋਏ ਹਨ ਤੇ ਇੱਕ ਦੂਜੇ ਦਾ ਖੂਨ ਡੋਲ੍ਹਣ ਨੂੰ ਤਿਆਰ ਰਹਿੰਦੇ ਆ ਤੇ ਹਮੇਸ਼ਾ ਹੀ ਆਪਾਂ ਉਹ ਸਾਡਾ ਖੂਨ ਜਿਹੜਾ ਉਬਾਲੇ ਮਾਰਦਾ ਰਹਿੰਦਾ। ਇਹ ਸਾਰਾ ਕੁਛ ਜਿਹੜਾ ਇਹ ਤਾਂ ਹੀ ਹੋਏਗਾ ਜੇ ਸਾਰੇ ਜਿਹੜੇ ਪਰਮੇਸ਼ਰ ਨੂੰ ਮੰਨਣ ਵਾਲੇ ਭਗਤ ਜਨ ਆ ਉਹ ਇਕੱਠੇ ਹੋਣਗੇ ਤੇ ਸਾਰਿਆਂ ਨੂੰ ਜਿਹੜੇ ਸੰਗਠਨ ਕਰਕੇ, ਸਤਸੰਗ ਕਰਕੇ ਜਿਹੜੀ ਉਹ ਸਿੱਖਿਆ ਦੇਣਗੇ।
ਸਭ ਨੇ ਆਪਣੇ ਇਸ਼ਟ ਦੇਵ ਦਾ ਗਾਉਣਾ ਜਸ, ਓਮ ਕ੍ਰਿਸ਼ਨ ਆਦਿ ਸ਼ਕਤ ਚਤੁਰਭੁਜ ਈਸਾ ਮੂਸਾ ਮੁਹੰਮਦ ਨਾਨਕ ਗੋਬਿੰਦ ਧਿਆਨ ਲਗਾਈਐ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਮੇਂ-ਸਮੇਂ ਤੇ ਜਿਹੜੇ ਜਿੰਨੇ ਵੀ ਪਰਮਾਤਮਾ ਦੇ ਭਗਤ ਹੋਏ ਆ ਜਾਂ ਪੈਗੰਬਰ ਆਏ ਨੇ, ਅਵਤਾਰ ਆਏ ਨੇ, ਉਹ ਸਾਰਿਆਂ ਨੇ ਸਾਨੂੰ, ਗੁਰੂਆਂ ਨੇ ਵੀ ਸਾਨੂੰ, ਦਸਾਂ ਗੁਰੂਆਂ ਨੇ ਵੀ ਜੋ ਜੋ ਸਿੱਖਿਆ ਦਿੱਤੀ ਹੈ ਔਰ ਜਿਸ ਜਿਸ ਨਾਮ ਦੇ ਨਾਲ ਸਾਨੂੰ ਪਰਮੇਸ਼ਰ ਨੂੰ ਯਾਦ ਕਰਨ ਲਈ ਕਿਹਾ ਗਿਆ ਹੈ, ਸਾਰਿਆਂ ਨੇ ਉਸ ਪਰਮੇਸ਼ਰ ਦਾ ਜਸ ਜਿਹੜਾ ਉਸੇ ਹਿਸਾਬ ਨਾਲ ਹੀ ਗਾਉਣਾ ਆ। ਚਾਹੇ ਓਮ ਕਹੋ, ਚਾਹੇ ਕ੍ਰਿਸ਼ਨ ਕਹੋ, ਚਾਹੇ ਕ੍ਰਿਸ਼ਨ ਭਗਵਾਨ ਕਹੋ, ਚਾਹੇ ਉਸ ਨੂੰ ਤੁਸੀਂ ਈਸਾ, ਮੁਹੰਮਦ, ਗੋਬਿੰਦ, ਨਾਨਕ ਦੇ ਨਾਲ ਧਿਆਓ, ਪਰ ਸਾਰਿਆਂ ਨੇ ਆਪਣੇ ਆਪਣੇ ਪਰਮੇਸ਼ਰ ਦੀ ਉਸਤਤ ਵਿੱਚ ਰਹਿਣਾ ਤੇ ਉਸ ਦੀ ਸਿੱਖਿਆ ਵਿੱਚ ਰਹਿਣਾ। ਸਭ ਤੋਂ ਉੱਤਮ ਸ੍ਰੇਸ਼ਟ ਮਿੱਤਰੋ, ਆਪਣਾ ਮਨ ਕਰ ਲਓ ਵਸ, ਝਗੜਾ ਕੋਈ ਰਹਿਣ ਨਾ ਪਾਈਐ। ਤੇ ਸਭ ਤੋਂ ਉੱਤਮ ਗੱਲ ਇਹੀ ਆ ਕਿ ਕਹਿੰਦੇ, ਪਰਮੇਸ਼ਰ ਜੀ ਕਹਿੰਦੇ ਕਿ ਮਿੱਤਰੋ, ਆਪਣੇ ਮਨ ਨੂੰ ਵਸ ਕਰੋ, ਆਪਣੇ ਮਨ ਨਾਲ ਵਿਚਾਰ ਕਰੋ ਕਿ ਆਪਾਂ ਕੀ ਕਰ ਰਹੇ ਹਾਂ, ਕਿ ਸਾਡਾ ਇਹਨਾਂ ਕੂੜੀ ਕਿਰਿਆਵਾਂ ਤੇ ਵਸ ਹੈਗਾ ਹੈ? ਅਸੀਂ ਛੋਟੀ ਛੋਟੀ ਗੱਲ ਤੇ ਕਿਉਂ ਟੈਂਪਰ ਲੂਜ਼ ਕਰਦੇ ਹਾਂ, ਕਿਉਂ ਇੰਨੇ ਗੁੱਸੇ 'ਚ ਆਉਂਦੇ ਹਾਂ? ਅਸੀਂ ਵਿਚਾਰ ਨਹੀਂ ਕਰਦੇ। ਸਾਡੇ ਤੇ ਜੇ ਬਿਲਕੁਲ ਪਰਮਾਤਮਾ ਦਾ ਕੋਈ ਥੋੜ੍ਹਾ ਜਿਹਾ ਛਿਨ ਭਰ ਵੀ ਸਾਨੂੰ ਉਹਦਾ ਡਰ ਹੋਵੇ ਤੇ ਸਾਡੇ 'ਚ ਗੁੱਸਾ ਕਦੀ ਆ ਹੀ ਨਹੀਂ ਸਕਦਾ। ਅਸੀਂ ਜੇ ਕੋਈ ਗੁੱਸਾ ਕਰਦਾ ਵੀ ਸਾਨੂੰ ਨਜ਼ਰ ਆਏਗਾ ਤਾਂ ਉਹਦੇ ਅੱਗੇ ਵੀ ਹੱਥ ਜੋੜ ਕੇ ਅਸੀਂ ਉਹਨੂੰ ਸ਼ਾਂਤ ਕਰਵਾਵਾਂਗੇ। ਤੇ ਇਸ ਕਰਕੇ ਪਰਮੇਸ਼ਰ ਨੂੰ ਕਿ ਸਾਰਿਆਂ ਨੂੰ ਇਹੀ ਉਹਨਾਂ ਨੇ ਕਿਹਾ ਆ ਸਾਨੂੰ ਕਿ ਤੁਸੀਂ ਸਾਰੇ ਆਪਣੇ ਮਨ ਨੂੰ ਵਸ 'ਚ ਕਰੋ। ਜੇ ਤੁਸੀਂ ਜਨ ਭਗਤ ਹੋ ਤੇ ਕੋਈ ਝਗੜਾ ਆਪਣੇ ਆਪ ਹੀ ਨਹੀਂ ਰਹੂਗਾ, ਸਾਰੇ ਝਗੜੇ ਜਿਹੜੇ ਆਪਣੇ ਆਪ ਹੀ ਖਤਮ ਹੋ ਜਾਣਗੇ। ਤੇ ਗੀਤਾ ਗਿਆਨ 18 ਧਿਆਏ ਰਹੀ 10, ਬਿਨ ਪਰਮਾਤਮ ਸ਼੍ਰੀ ਭਗਵਾਨ ਦੂਜਾ ਨਜ਼ਰ ਕੋਈ ਨਾ ਆਈਐ। ਤੇ ਗੀਤਾ ਵਿੱਚ ਵੀ ਸਾਨੂੰ ਇਹੋ ਹੀ ਗਿਆਨ ਦਿੱਤਾ ਗਿਆ ਹੈ ਕਿ ਪਰਮਾਤਮਾ ਤੋਂ ਬਗੈਰ ਸਾਨੂੰ ਹੋਰ ਕੋਈ ਭਗਵਾਨ ਨਜ਼ਰ ਨਹੀਂ ਆਉਂਦਾ, ਕਿਉਂਕਿ ਪਰਮਾਤਮਾ ਜਿਹੜਾ ਏਕ ਓੰਕਾਰ ਹੈ, ਇੱਕ ਹੈ। ਇੱਕ ਦੂਜੇ ਨੂੰ ਮਿਲੋ ਹੱਸ ਹੱਸ, ਜਾਤ ਪਾਤ ਲੇਖਾ ਦੇਣਾ ਮੁਕਾਈਐ। ਤੇ ਉਹ ਕੀ ਕਿਹਾ ਉਹਨਾਂ ਨੇ ਸੰਦੇਸ਼ ਦੇ ਵਿੱਚ ਕਿ ਸਾਰਿਆਂ ਨੂੰ ਹੱਸ ਹੱਸ ਕੇ ਮਿਲੋ, ਪਿਆਰ ਨਾਲ ਮਿਲੋ, ਕੋਈ ਜਾਤ ਪਾਤ ਦਾ ਲੇਖਾ ਜਿਹੜਾ ਉਹ ਸਾਰਾ ਉਸ ਨੂੰ ਖਤਮ ਕਰ ਦਿਓ। ਜੇ ਸੰਤਾਂ ਦੇ ਸੁਣ ਕੇ ਬਚਨ ਤੁਹਾਡੀ ਅੰਦਰੋਂ ਖੁੱਲ੍ਹ ਜਾਏ ਅੱਖ, ਪ੍ਰਤੱਖ ਤੁਹਾਨੂੰ ਨਜ਼ਰ ਆਵੇ ਗੁਸਾਈਆਂ। ਤੇ ਜੇ ਸੰਤਾਂ ਮਹਾਤਮਾ ਦੇ ਇੱਦਾਂ ਦੇ ਬਚਨ ਸੁਣ ਕੇ ਕਿ ਦੂਈ ਦਵੈਤ ਤੋਂ ਬਾਹਰ ਆਉਣਾ, ਸਾਰਿਆਂ ਨਾਲ ਪਿਆਰ ਕਰਨਾ, ਸਾਰਿਆਂ ਨਾਲ ਹੱਸ ਹੱਸ ਕੇ ਮਿਲਣਾ, ਊਚ ਨੀਚ ਖਤਮ ਕਰਨੀ, ਦੂਈ ਦਵੈਤ ਤੋਂ ਬਾਹਰ ਆਉਣਾ, ਜੇ ਇਸ ਬਚਨ ਸੁਣ ਕੇ ਸਾਡੀ ਅੱਖ ਖੁੱਲ੍ਹ ਜਾਂਦਾ, ਤੀਜਾ ਨੇਤਰ ਖੁੱਲ੍ਹ ਜਾਂਦਾ, ਸਾਡਾ ਨਿਜਰ ਨੇਤਰ ਖੁੱਲ੍ਹ ਗਿਆ, ਤੇ ਸਾਨੂੰ ਪਰਮਾਤਮਾ ਆਪਣੇ ਆਪ ਹੀ ਪ੍ਰਤੱਖ ਨਜ਼ਰ ਆਊਗਾ। ਸਾਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਪਊਗੀ ਕਿ ਅਸੀਂ ਕਿਸੇ ਦੀ ਮਦਦ ਮੰਗੀਏ ਵੀ ਸਾਨੂੰ ਪਰਮੇਸ਼ਰ ਦਿਖਾ ਕਿ ਪਰਮੇਸ਼ਰ ਕਿਵੇਂ ਦਾ ਹੁੰਦਾ। ਪਰਮੇਸ਼ਰ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ।
ਫੇਰ ਪ੍ਰੇਮ ਪਿਆਰ ਦਾ ਤੁਹਾਨੂੰ ਮਿਲ ਜਾਏ ਹੱਕ, ਹਕੀਕਤ ਤੁਹਾਡੀ ਦੇ ਗਵਾਹੀ ਆ। ਤੇ ਫੇਰ ਤੁਹਾਡਾ ਜਿਹੜਾ ਪ੍ਰੇਮ ਪਿਆਰ ਦਾ ਤੁਹਾਨੂੰ ਆਪਣੇ ਆਪ ਹੀ ਹੱਕ ਮਿਲੇਗਾ, ਸਾਰੇ ਤੁਹਾਨੂੰ ਵੀ, ਸਾਰੀ ਸ੍ਰਿਸ਼ਟੀ ਵੀ ਤੁਹਾਨੂੰ ਪਿਆਰ ਕਰਨ ਲੱਗ ਜੂਗੀ। ਤੁਸੀਂ ਪਿਆਰ ਦੇ ਹੱਕਦਾਰ ਹੋ ਜਾਓਗੇ, ਡਿਜ਼ਰਵ ਕਰੋਗੇ ਕਿ ਸਾਰੇ ਤੁਹਾਨੂੰ ਵੀ ਪਿਆਰ ਕਰਨਗੇ। ਤੇ ਤੁਹਾਡੀ ਜਿਹੜੀ ਹਕੀਕਤ ਆ, ਤੁਹਾਡੀ ਅਸਲੀਅਤ ਆ, ਉਹ ਆਪਣੇ ਆਪ ਗਵਾਹੀ ਭਰੂਗੀ ਕਿ ਵਾਕਈ ਇਹਦੇ ਤੇ ਪਰਮੇਸ਼ਰ ਦੀ ਬੜੀ ਕਿਰਪਾ ਆ, ਵੀ ਇਹ ਤਾਂ ਬਹੁਤ ਬਈ ਮਤਲਬ ਸੰਤ ਮਹਾਤਮਾ ਬਣ ਗਿਆ ਕਿ ਇੰਨਾ ਮਤਲਬ ਉਹਦੇ ਤੇ ਪਰਮੇਸ਼ਰ ਦੀ ਸਿੱਖਿਆ ਦਾ ਅਸਰ ਹੋ ਗਿਆ। ਪਰ ਜੇ ਅਸੀਂ ਇਹ ਸਾਰੀ ਗੱਲਬਾਤ ਪੜ੍ਹ ਕੇ ਜਾਂ ਮੈਂ ਤੁਹਾਨੂੰ ਸੁਣਾ ਕੇ ਸੋਚਾਂ ਵੀ ਮੈਂ ਮਤਲਬ ਮਹਾਨ ਹੋ ਜਾਵਾਂਗੀ, ਇਹ ਸਭ ਕੁਝ ਗਲਤ ਆ, ਕਿਉਂਕਿ ਜਿੰਨੀ ਦੇਰ ਇਹ ਸਾਰਾ ਕੁਝ ਪੜ੍ਹ ਕੇ ਅਸੀਂ ਇਹਨੂੰ ਆਪਣੇ ਤੇ ਲਾਗੂ ਨਹੀਂ ਕਰਨਾ, ਓਨੀ ਦੇਰ ਇਹਦਾ ਕੋਈ ਫਾਇਦਾ ਨਹੀਂ ਹੋਏਗਾ। ਜੇ ਸੰਤਾਂ ਦੇ ਸੁਣ ਕੇ ਬਚਨ ਤੁਹਾਡੀ ਅੰਦਰੋਂ ਖੁੱਲ੍ਹ ਜਾਏ ਅੱਖ, ਪ੍ਰਤੱਖ ਇੱਕ ਦੂਜੇ ਤੁਹਾਨੂੰ ਨਜ਼ਰ ਆਵੇ ਗੁਸਾਈਆਂ। ਫੇਰ ਪਿਆਰ ਪ੍ਰੇਮ ਦਾ ਤੁਹਾਨੂੰ ਮਿਲ ਜਾਏ ਹੱਕ, ਹਕੀਕਤ ਤੁਹਾਡੀ ਦੇ ਗਵਾਹੀ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚਾ ਮਾਰਗ ਇੱਕ ਲਗਾਈ ਆ। ਤੇ ਇਸ ਮਾਰਗ ਤੇ ਲਗਾਉਣ ਵਾਲਾ ਜਿਹੜਾ ਉਹ ਪਰਮੇਸ਼ਰ ਪਰਮਾਤਮਾ ਹੀ ਆ, ਜਿਹੜਾ ਜੋਤ ਸਰੂਪ ਆ ਤੇ ਸਾਰੀਆਂ ਜੋਤੀਆਂ ਦਾ ਮਾਲਕ ਆ। ਸਾਚਾ ਮਾਰਗ ਲਗਾਉਣਗੇ ਸਾਧ, ਸੰਤ ਭਗਤ ਇਕੱਠੇ ਹੋ ਕੇ ਦਿਆਂ ਜਣਾਈਆ। ਕਲਯੁਗੀ ਕੂੜੀ ਕਿਰਿਆ ਬਦਲ ਦੇਣਾ ਰਿਵਾਜ, ਲੋਕ ਮਾਤ ਰਹਿਣ ਨਾ ਪਾਈਆ। ਤੇ ਇਹ ਸੱਚੇ ਮਾਰਗ ਤੇ ਕਹਿੰਦੇ ਸਾਨੂੰ ਸਾਧ ਸੰਤ ਪਰਮੇਸ਼ਰ ਨੂੰ ਮਿਲੇ ਜਿਹੜੇ ਆ, ਜਿਨ੍ਹਾਂ ਤੇ ਇਹਨਾਂ ਦੀ ਕਿਰਪਾ ਹੋ ਗਈ ਪਰਮਾਤਮਾ ਦੀ, ਉਹ ਦੁਈ ਦਵੈਤ ਚੋਂ ਨਿਕਲ ਗਏ ਆ, ਵਿਕਾਰਾਂ ਤੋਂ ਰਹਿਤ ਹੋ ਗਏ ਆ, ਉਹੀ ਸੰਤ ਭਗਤ ਜਿਹੜੇ ਇਕੱਠੇ ਹੋ ਕੇ ਸਾਨੂੰ ਇਸ ਦੀ ਜਾਣਕਾਰੀ ਦੇਣਗੇ ਤੇ ਇਹੀ ਸਾਡੀ ਕੂੜੀ ਕਿਰਿਆ ਦੇ ਰਿਵਾਜ ਜਿਹੜੇ ਉਸ ਨੂੰ ਬਦਲਣਗੇ। ਤੇ ਇਹ ਜਿਹੜਾ ਲੋਕ ਮਾਤ ਆ, ਇਹਦੀ ਸਾਰੀ ਸ੍ਰਿਸ਼ਟੀ ਆ, ਉਹਦਾ ਇੱਕ ਹੀ ਸਮਾਜ ਬਣੇਗਾ। ਸ੍ਰਿਸ਼ਟੀ ਸਬਾਈ ਦਾ ਬਣਨਾ ਇੱਕ ਸਮਾਜ, ਧਰਮ ਇੱਕੋ ਦੇ ਦ੍ਰਿੜਾਈ ਆ, ਤੇ ਧਰਮ ਵੀ ਇੱਕ ਹੀ ਹੋਏਗਾ। ਸ਼੍ਰੀ ਭਗਵਾਨ ਦੇ ਸਾਰੇ ਬਣੋ ਮੁਹਤਾਜ, ਦੂਜੀ ਲੋੜ ਰਹੇ ਨਾ ਰਾਈ ਆ। ਤੇ ਜਦੋਂ ਸਾਰਾ ਸਮਾਜ ਵੀ ਇੱਕ ਹੋਏਗਾ, ਧਰਮ ਵੀ ਇੱਕ ਹੋਏਗਾ, ਤੇ ਪਰਮੇਸ਼ਰ ਵੀ ਇੱਕ ਹੀ ਆ, ਤੇ ਸਾਰੇ ਮਾਨਵ ਵੀ ਇੱਕ ਹੀ ਆ, ਤੇ ਸਿਰਫ਼ ਉਸੇ ਪਰਮੇਸ਼ਰ ਪਰਮਾਤਮਾ ਦੇ ਅੱਗੇ ਹੀ ਸਾਡੀ ਅਰਜ਼ ਹੋਏਗੀ, ਉਹਦੇ ਹੀ ਅਸੀਂ ਮੁਹਤਾਜ ਬਣਾਂਗੇ। ਤੇ ਦੂਜੀ ਲੋੜ ਰਹੇ ਨਾ ਰਾਈ ਆ, ਤੇ ਸਾਨੂੰ ਹੋਰ ਕਿਸੇ ਦੁਆਰੇ ਤੇ ਜਾਣ ਦੀ ਜ਼ਰੂਰਤ ਨਹੀਂ ਰਹੇਗੀ। ਆਪਣੇ ਕਾਇਆ ਮੰਦਰ ਅੰਦਰ ਸ਼ਬਦ ਅਗੰਮੀ ਸੁਣੋ ਨਾਦ, ਜੋ ਦਿਵਸ ਰੈਣ ਕਰੇ ਸੁਣਵਾਈ ਆ। ਤੇ ਜਿਹੜਾ ਸਾਡੀ ਕਾਇਆ ਮੰਦਰ ਆ, ਉਹਦੇ ਵਿੱਚ ਸਾਨੂੰ ਪਰਮੇਸ਼ਰ ਦਾ ਨਾਦ ਹੀ ਸੁਣਾਈ ਦੇਵੇਗਾ, ਜੋ ਰਾਤ ਦਿਨ ਹੀ ਸਾਨੂੰ ਸੁਣਦਾ ਰਹੇਗਾ। ਸਾਚੇ ਸੰਤਾਂ ਨਾਲ ਮਿਲ ਕੇ ਅੰਤਰ ਆਤਮ ਜੋਤ ਕਰੋ ਪ੍ਰਕਾਸ਼, ਅੰਧ ਅੰਧੇਰਾ ਲਓ ਗਵਾਈ ਆ। ਤੇ ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਥੇ ਕਿਹਾ ਹੈ ਕਿ ਸਾਨੂੰ ਸਾਰੇ ਸੱਚੇ ਸੰਤਾਂ ਦੇ ਨਾਲ, ਜਿਹੜੇ ਪਰਮੇਸ਼ਰ ਨੂੰ ਮਿਲੇ ਹੋਏ ਹਨ, ਉਹਨਾਂ ਦੇ ਨਾਲ ਮਿਲ ਕੇ ਸਾਨੂੰ ਆਪਣੀ ਆਤਮਾ ਦੀ ਜਿਹੜੀ ਜੋਤ ਆ, ਉਹਨੂੰ ਵੀ ਪ੍ਰਕਾਸ਼ ਕਰਨਾ, ਉਹਦਾ ਜਿਹੜਾ ਅੰਧੇਰਾ ਉਹਨੂੰ ਖਤਮ ਕਰਨਾ ਹੈ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਭੇਵ ਅਭੇਦਾ ਦੇ ਖੁਲਾਈਆ। ਇਸ ਹਰ ਬਾਣੀ ਅਨੁਸਾਰ ਸਾਨੂੰ ਇਹੀ ਸਿੱਖਿਆ ਦਿੱਤੀ ਗਈ ਹੈ। ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਸਭ ਦਾ ਧੁਰ ਦਾ ਇੱਕੋ ਮਾਹੀਆ। ਸੋ ਸਾਨੂੰ ਵੀ ਇਸ ਹਰ ਬਾਣੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਤੋਂ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਜਾਂ ਵਿਚਾਰ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਮਾਫੀ ਮੰਗਦੀ ਹਾਂ। ਆਓ ਹਰ ਸੰਗਤ ਜੀ, ਪੰਜ ਜੈਕਾਰਿਆਂ ਦਾ ਮੇਰੇ ਨਾਲ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।